ਅੱਜ ਕੱਲ੍ਹ ਦਾ ਜੋ ਦੌਰ ਚੱਲ ਰਿਹਾ, ਇਸ ਦੌਰ ਦੇ ਵਿੱਚ ਜ਼ਿਆਦਾਤਰ ਕ੍ਰਾਈਮ ਨਜਾਇਜ਼ ਸੰਬੰਧਾਂ ਦੇ ਚੱਲਦੇ ਹੀ ਹੁੰਦੇ ਨੇ। ਆਪਾਂ ਦੇਖਦੇ ਹਾਂ ਕਿ ਪਤਨੀ ਦੀ ਕਿਸੇ ਨਾਲ ਸੈਟਿੰਗ ਸੀ ਤਾਂ ਉਸਨੇ ਪਤੀ ਦਾ ਕਤਲ ਕਰਵਾ ਦਿੱਤਾ, ਪਤੀ ਦੀ ਸੈਟਿੰਗ ਸੀ ਉਸਨੇ ਪਤਨੀ ਦਾ ਕਤਲ ਕਰਵਾ ਦਿੱਤਾ। ਐਦਾਂ ਦੀਆਂ ਬਹੁਤ ਜ਼ਿਆਦਾ ਘਟਨਾਵਾਂ ਸੁਣਨ ਨੂੰ, ਦੇਖਣ ਨੂੰ ਮਿਲਦੀਆਂ ਨੇ। ਫਿਰ ਇਹੋ ਜਿਹੇ ਕ੍ਰਾਈਮ ਤੋਂ ਖਹਿੜਾ ਕਿਵੇਂ ਛੁੱਟ ਸਕਦਾ ਹੈ? ਜਾਂ ਤਾਂ ਫਿਰ ਲੋਕਾਂ ਨੂੰ ਇੰਨਾ ਜ਼ਿਆਦਾ ਅਵੇਅਰ ਹੋਣਾ ਪਊਗਾ, ਇੰਨਾ ਜ਼ਿਆਦਾ ਫਾਰਵਰਡ ਹੋਣਾ ਪਊਗਾ ਕਿ ਜੇ ਪਤਨੀ ਦੀ ਕਿਸੇ ਨਾਲ ਸੈਟਿੰਗ ਆ ਤਾਂ ਪਤੀ ਨੂੰ ਚਾਹੀਦਾ ਕਿ ਉਸ ਨੂੰ ਤਲਾਕ ਦੇ ਦੇਵੇ ਜਾਂ ਉਸ ਨਾਲ ਕੋਈ ਨਿਬੇੜਾ ਕਰ ਲਵੇ। ਜੇ ਪਤੀ ਦੀ ਕਿਸੇ ਨਾਲ ਸੈਟਿੰਗ ਆ ਤਾਂ ਪਤਨੀ ਨੂੰ ਚਾਹੀਦਾ ਕਿ ਉਸ ਨਾਲ ਨਿਬੇੜਾ ਕਰ ਲਵੇ, ਫੇਰ ਹੀ ਜਾਨ ਮਾਲ ਦਾ ਨੁਕਸਾਨ ਹੋਣੋਂ ਬਚ ਸਕਦਾ ਹੈ। ਨਹੀਂ ਤਾਂ ਫਿਰ ਜਦੋਂ ਇਹ ਚੀਜ਼ਾਂ ਦੀ ਘੈਸ ਘੈਸ ਚੱਲਦੀ ਰਹਿੰਦੀ ਹੈ ਤਾਂ ਫਿਰ ਆਖਰ ਉਹ ਹੁੰਦਾ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਜਿਵੇਂ ਆਪਾਂ ਅੱਜ ਕੱਲ੍ਹ ਦੇ ਦੌਰ ਵਿੱਚ ਦੇਖਦੇ ਹਾਂ, ਕਿਤੇ ਪਤਨੀ ਦਾ ਕਤਲ ਹੁੰਦਾ, ਕਿਤੇ ਪਤੀ ਦਾ ਕਤਲ ਹੁੰਦਾ, ਨਜਾਇਜ਼ ਸੰਬੰਧਾਂ ਦੇ ਚੱਲਦੇ। ਅੱਜ ਦੀ ਜੋ ਸੱਚੀ ਘਟਨਾ, ਇਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਬੰਦੇ ਦਾ ਕਤਲ ਹੁੰਦਾ ਹੈ, ਜਦੋਂ ਕਤਲ ਪਿਛਲਾ ਰਾਜ ਖੁੱਲ੍ਹਦਾ ਤਾਂ ਸਭ ਲੋਕ ਸੋਚ ਕੇ ਹੈਰਾਨ ਹੋ ਜਾਂਦੇ ਨੇ ਕਿ ਇਹ ਕਿਵੇਂ ਹੋ ਗਿਆ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ uttrakhand ਦਾ haridwar, haridwar ਦਾ ਥਾਣਾ ਪਥਲੀ ਤੇ ਇਸ ਦੇ ਅਧੀਨ ਪੈਂਦਾ ਇਲਾਕਾ ਸ਼ਾਹਪੁਰ ਸੀਤਲ ਖੇੜਾ। ਗੱਲ ਹੈ ਅਠਾਰਾਂ ਮਾਰਚ ਦੋ ਹਜ਼ਾਰ ਪੱਚੀ ਦੀ। ਇਹ ਇਸ ਦੇ ਅਧੀਨ ਹੀ ਇੱਕ ਇਲਾਕਾ ਹੋਰ ਪੈਂਦਾ ਮਾੜੀ। ਮਾੜੀ ਇਲਾਕੇ ਦੇ ਵਿੱਚ ਸੜਕ ਦੇ ਕਿਨਾਰੇ ਝਾੜੀਆਂ ਦੇ ਵਿੱਚ ਰਾਹਗੀਰਾਂ ਨੂੰ ਇੱਕ ਲਾਸ਼ ਦਿਖਾਈ ਦਿੰਦੀ ਹੈ। ਹੁਣ ਇੱਥੇ ਇਕੱਠ ਹੋ ਜਾਂਦਾ ਹੈ। ਸਭ ਇਹ ਸੋਚ ਰਹੇ ਸੀ ਕਿ ਇਹ ਲਾਸ਼ ਹੈ ਕਿਸ ਦੀ, ਇੱਥੇ ਕਿਵੇਂ ਆਈ। ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਛਾਣਬੀਨ ਕਰਦੀ ਹੈ ਤੇ ਸ਼ਨਾਖਤ ਕਰਦੀ ਹੈ ਕਿ ਆਖਰ ਇਹ ਲਾਸ਼ ਹੈ ਕਿਸ ਦੀ। ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਲਾਸ਼ ਤਾਂ ਸੁਖਪਾਲ ਦੀ ਹੈ। ਹੁਣ ਸੁਖਪਾਲ ਦੇ ਘਰਦਿਆਂ ਨੂੰ ਸੂਚਿਤ ਕੀਤਾ ਜਾਂਦਾ, ਉਸ ਦੇ ਪਿਤਾ ਸੀਤਾਰਾਮ ਅਤੇ ਭਰਾ ਪਵਨ ਨੂੰ ਤੇ ਉਸ ਦੀ ਪਤਨੀ ਜਿਸ ਦਾ ਨਾਂ ਰਿਤੂ ਹੁੰਦਾ ਹੈ, ਇਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ। ਸੁਖਪਾਲ ਦੀ ਉਮਰ ਲਗਭਗ ਉਣੰਜਾ ਸਾਲ ਸੀ। ਜਦੋਂ ਪਰਿਵਾਰ ਵਾਲੇ ਮੌਕੇ ਤੇ ਆਉਂਦੇ ਆ ਤਾਂ ਰੋਣ ਪਿੱਟਣ ਪੈ ਜਾਂਦਾ ਹੈ। ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਕਿਉਂਕਿ ਉਸ ਦੇ ਸਿਰ ਦੇ ਸਾਈਂ ਦੀ ਮੌਤ ਹੋ ਚੁੱਕੀ ਸੀ, ਕਿਸੇ ਨੇ ਉਸ ਦਾ ਕਤਲ ਕਰ ਦਿੱਤਾ ਸੀ। ਦੇਖਣ ਨੂੰ ਲੱਗਦਾ ਸੀ ਕਿ ਜੋ ਸੁਖਪਾਲ ਹੈ ਉਸ ਦੀ ਹੱਤਿਆ ਗਲ ਘੋਟ ਕੇ ਕੀਤੀ ਗਈ ਹੈ ਕਿਉਂਕਿ ਉਸ ਦੀ ਬਾਡੀ ਦੇ ਉੱਤੇ ਕੋਈ ਵੀ ਨਿਸ਼ਾਨ ਨਹੀਂ ਸੀ। ਇਹ ਜੋ ਸੁਖਪਾਲ ਸੀ, ਇਹ Punjab ਦੇ ਸ਼੍ਰੀ Amritsar ਸਾਹਿਬ ਦੇ ਇੱਕ gurudwara ਸਾਹਿਬ ਵਿੱਚ ਸੇਵਾਦਾਰ ਦੀ ਨੌਕਰੀ ਕਰਦਾ ਸੀ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਇਹ ਤਾਂ ਆਪਣੇ ਘਰ ਗਿਆ ਹੀ ਨਹੀਂ।
ਇਹ ਤਾਂ Punjab ਗਿਆ ਹੋਇਆ ਸੀ, ਫਿਰ ਇੱਥੇ ਕਿਵੇਂ ਆ ਗਿਆ ਤੇ ਕਿਸ ਨੇ ਇਸ ਦੀ ਹੱਤਿਆ ਕਰ ਦਿੱਤੀ, ਕਿਉਂ ਹੱਤਿਆ ਕਰ ਦਿੱਤੀ? ਕਈ ਸਵਾਲ ਪੁਲਿਸ ਦੇ ਸਾਹਮਣੇ ਸੀ। ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪੁਲਿਸ ਤਫਤੀਸ਼ ਕਰ ਰਹੀ ਸੀ। ਤਫਤੀਸ਼ ਕਰਦੇ ਕਰਦੇ ਜੋ ਸੁਖਪਾਲ ਦਾ ਭਰਾ ਸੀ ਪਵਨ, ਪਵਨ ਪੁਲਿਸ ਨੂੰ ਦੱਸਦਾ ਹੈ ਕਿ ਮੇਰੀ ਭਰਜਾਈ ਜੋ ਰੀਤੂ ਆ, ਉਸ ਦੇ ਇੱਕ ਬੰਦਾ ਹੈ ਰਿਤਿਕ, ਉਸ ਨਾਲ ਨਜਾਇਜ਼ ਸੰਬੰਧ ਨੇ, ਇਹਨਾਂ ਨੇ ਰਲ ਕੇ ਹੀ ਉਸ ਦਾ ਕਤਲ ਕੀਤਾ ਹੈ। ਪੁਲਿਸ ਇਸ ਗੱਲ ਤੇ ਐਕਸ਼ਨ ਤਾਂ ਨਹੀਂ ਲੈਂਦੀ, ਪਰ ਸਬੂਤ ਇਕੱਠੇ ਕਰਦੀ ਹੈ। ਪੁਲਿਸ ਰਿਤਿਕ ਅਤੇ ਜੋ ਰਿਤੂ ਹੁੰਦੀ ਹੈ, ਇਹਨਾਂ ਦੀਆਂ ਕਾਲ ਡਿਟੇਲਾਂ ਕਢਵਾਉਂਦੀ ਹੈ, ਲੋਕੇਸ਼ਨ ਦੇਖਦੀ ਹੈ ਤੇ ਸੀਸੀਟੀਵੀ ਕੈਮਰੇ ਦੇਖਦੀ ਹੈ। ਸੀਸੀਟੀਵੀ ਕੈਮਰਿਆਂ ਦੇ ਵਿੱਚ ਜੋ ਰਿਤਿਕ ਹੁੰਦਾ ਉਹ ਸੁਖਪਾਲ ਨੂੰ ਬੱਸ ਸਟੈਂਡ ਕੋਲੋਂ ਆਪਣੀ ਕਾਰ ਦੇ ਵਿੱਚ ਬਿਠਾਉਂਦਾ ਨਜ਼ਰ ਆਉਂਦਾ ਹੈ। ਹੁਣ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਪਰ ਜਦੋਂ ਸਖਤੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਜੋ ਕਹਾਣੀ ਦੱਸਦੇ ਆ, ਉਸ ਨੂੰ ਸੁਣ ਕੇ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ। ਰਿਤੂ ਦੱਸਦੀ ਹੈ ਕਿ ਮੇਰਾ ਪਤੀ Punjab ਦੇ ਵਿੱਚ gurudwara ਸਾਹਿਬ ਵਿੱਚ ਨੌਕਰੀ ਕਰਦਾ ਸੀ, ਜ਼ਿੰਦਗੀ ਚੰਗੀ ਚੱਲਦੀ ਸੀ, ਪਰ ਜ਼ਿਆਦਾ ਸਮਾਂ ਜੋ ਸੁਖਪਾਲ ਸੀ ਉਹ Punjab ਦੇ ਵਿੱਚ ਰਹਿੰਦਾ ਸੀ, ਨੌਕਰੀ ਕਰਨ ਦੇ ਕਾਰਨ ਉਹ ਉੱਥੇ ਹੀ ਰਹਿੰਦਾ ਸੀ। ਇੱਧਰ ਰਿਤੂ ਨੂੰ ਇਕੱਲਾਪਣ ਮਹਿਸੂਸ ਹੁੰਦਾ ਸੀ। ਇਸ ਦੀ ਮੁਲਾਕਾਤ ਹੁੰਦੀ ਹੈ ਰਿਤਿਕ ਦੇ ਨਾਲ। ਰਿਤਿਕ ਅਤੇ ਰਿਤੂ ਦੀਆਂ ਦੋਨਾਂ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ, ਨਜ਼ਦੀਕੀਆਂ ਪਿਆਰ ਦੇ ਵਿੱਚ ਬਦਲ ਜਾਂਦੀਆਂ ਤੇ ਹੁਣ ਇਹਨਾਂ ਵਿੱਚ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਤੇ ਜੋ ਸੁਖਪਾਲ ਹੁੰਦਾ ਹੈ ਉਹ ਆਪਣਾ ਕੰਮ ਕਰਨ ਵਾਸਤੇ Punjab ਜਾਂਦਾ ਹੈ, ਪਰ ਜੋ ਰਿਤੂ ਤੇ ਰਿਤਿਕ ਹੁੰਦੇ ਆ, ਇਹ ਦੋਨੋਂ ਉਸ ਦੇ ਪਿੱਛੇ ਇੱਕ ਦੂਜੇ ਦੇ ਨਾਲ ਸੰਬੰਧ ਬਣਾਉਂਦੇ। ਇਸ ਗੱਲ ਦਾ ਪਤਾ ਸੁਖਪਾਲ ਨੂੰ ਲੱਗ ਜਾਂਦਾ ਹੈ। ਸੁਖਪਾਲ ਹੁਣ ਰਿਤੂ ਦੇ ਨਾਲ ਝਗੜਾ ਕਰਦਾ, ਲੜਾਈ ਕਰਦਾ ਕਿ ਤੂੰ ਇਹ ਕੀ ਕਰ ਰਹੀ ਹੈ। ਰਿਤੂ ਸੁਖਪਾਲ ਤੋਂ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ ਕਿ ਮੈਥੋਂ ਗਲਤੀ ਹੋ ਗਈ, ਅੱਗੇ ਤੋਂ ਮੈਂ ਐਦਾਂ ਦਾ ਕੁਝ ਵੀ ਨਹੀਂ ਕਰਾਂਗੀ। ਗੱਲ ਗਈ ਆਈ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਫੇਰ ਸੁਖਪਾਲ Punjab ਦੇ ਵਿੱਚ ਆ ਜਾਂਦਾ ਹੈ ਨੌਕਰੀ ਤੇ। ਜਦੋਂ ਹੀ ਸੁਖਪਾਲ Punjab ਦੇ ਵਿੱਚ ਨੌਕਰੀ ਤੇ ਆਉਂਦਾ ਹੈ, ਰਿਤੂ ਫੇਰ ਰਿਤਿਕ ਦੇ ਕੰਟੈਕਟ ਦੇ ਵਿੱਚ ਆਉਂਦੀ ਹੈ ਤੇ ਫੇਰ ਉਹਨਾਂ ਦਾ ਉੱਦਾਂ ਹੀ ਪਿਆਰ ਚੱਲਦਾ ਹੈ। ਹੁਣ ਫੇਰ ਇਸ ਗੱਲ ਦਾ ਪਤਾ ਸੁਖਪਾਲ ਨੂੰ ਲੱਗ ਜਾਂਦਾ ਹੈ ਤੇ ਸੁਖਪਾਲ ਫੇਰ ਰਿਤੂ ਦੇ ਨਾਲ ਲੜਾਈ ਝਗੜਾ ਕਰਦਾ ਹੈ। ਤੇ ਹੁਣ ਰਿਤੂ ਤੇ ਰਿਤਿਕ ਨੂੰ ਲੱਗਦਾ ਹੈ ਕਿ ਸੁਖਪਾਲ ਰਾਹ ਦਾ ਰੋੜਾ ਬਣ ਚੁੱਕਿਆ ਹੈ, ਇਸ ਨੂੰ ਰਾਹ ਦੇ ਵਿੱਚੋਂ ਹਟਾਉਣਾ ਹੋਵੇਗਾ, ਜਾਣੀ ਇਸ ਦਾ ਕਤਲ ਕਰਕੇ ਇਸ ਕਹਾਣੀ ਨੂੰ ਇੱਥੇ ਹੀ ਖਤਮ ਕਰਨਾ ਹੋਵੇਗਾ, ਕਿਉਂਕਿ ਜਿੰਨਾ ਸਮਾਂ ਸੁਖਪਾਲ ਆਪਣੇ ਵਿੱਚ ਹੈ ਆਪਾਂ ਇੱਕ ਦੂਜੇ ਦੇ ਨਾਲ ਨਹੀਂ ਮਿਲ ਸਕਦੇ। ਇਸ ਕਾਰਨ ਸੁਖਪਾਲ ਦੀ ਮੌਤ ਬਹੁਤ ਜ਼ਰੂਰੀ ਹੈ।
ਹੁਣ ਰੀਤੂ ਸੁਖਪਾਲ ਨੂੰ ਕਾਲ ਕਰਦੀ ਹੈ ਤੇ ਉਸ ਨੂੰ haridwar ਆਉਣ ਲਈ ਕਹਿੰਦੀ ਹੈ। ਸੁਖਪਾਲ ਆ ਜਾਂਦਾ ਹੈ, ਪਰ ਇਸ ਗੱਲ ਦਾ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਜਦੋਂ ਸੁਖਪਾਲ ਬੱਸ ਅੱਡੇ ਆਉਂਦਾ ਤਾਂ ਉੱਥੇ ਰਿਤਿਕ ਗੱਡੀ ਲੈ ਕੇ ਆ ਜਾਂਦਾ ਹੈ ਤੇ ਹੁਣ ਸੁਖਪਾਲ ਨੂੰ ਗੱਡੀ ਦੇ ਵਿੱਚ ਬਿਠਾਇਆ ਜਾਂਦਾ ਹੈ। ਇਸ ਨੂੰ ਕੋਈ ਨਸ਼ੀਲੀ ਚੀਜ਼ ਖਵਾਈ ਜਾਂਦੀ ਹੈ ਤੇ ਫਿਰ ਮੌਕਾ ਦੇ ਕੇ ਇਸ ਦਾ ਗਲ ਘੁੱਟ ਦਿੱਤਾ ਜਾਂਦਾ ਹੈ। ਗਲ ਘੁੱਟਣ ਤੋਂ ਬਾਅਦ ਮਾੜੀ ਇਲਾਕੇ ਦੇ ਵਿੱਚ ਸੜਕ ਦੇ ਕਿਨਾਰੇ ਇਸ ਦੀ ਲਾਸ਼ ਨੂੰ ਝਾੜੀਆਂ ਵਿੱਚ ਸੁੱਟ ਕੇ ਰਿਤਿਕ ਉੱਥੋਂ ਭੱਜ ਜਾਂਦਾ ਹੈ। ਤੇ ਹੁਣ ਰਿਤਿਕ ਅਤੇ ਰੀਤੂ ਨੂੰ ਲੱਗਦਾ ਸੀ ਕਿ ਸ਼ਾਇਦ ਸਾਡੇ ਤੱਕ ਪੁਲਿਸ ਕਦੇ ਵੀ ਨਹੀਂ ਪਹੁੰਚ ਸਕਦੀ ਤੇ ਹੁਣ ਅਸੀਂ ਆਰਾਮ ਦੇ ਨਾਲ ਜ਼ਿੰਦਗੀ ਕੱਟਾਂਗੇ, ਹੁਣ ਸਾਡੀ ਜ਼ਿੰਦਗੀ ਦੇ ਵਿੱਚ ਜੋ ਰੋੜਾ ਸੀ ਉਹ ਪਾਸੇ ਹੋ ਗਿਆ। ਪਰ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਇੱਕ ਨਾ ਇੱਕ ਦਿਨ ਕਾਨੂੰਨ ਦੇ ਹੱਥ ਚੜ੍ਹ ਹੀ ਜਾਂਦਾ ਹੈ ਤੇ ਇਦਾਂ ਹੀ ਇਸ ਕੇਸ ਦੇ ਵਿੱਚ ਹੁੰਦਾ ਹੈ। ਦੋਨਾਂ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ, ਕੇਸ ਦਰਜ ਕੀਤਾ ਜਾਂਦਾ ਹੈ, ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਤਨੀ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪਤੀ ਦਾ ਕਤਲ ਕਰ ਦਿੱਤਾ, ਜਦ ਕਿ ਇਸ ਦੇ ਹੋਰ ਵੀ ਹੱਲ ਹੋ ਸਕਦੇ ਸੀ। ਰੀਤੂ ਸੁਖਪਾਲ ਤੋਂ ਤਲਾਕ ਵੀ ਲੈ ਸਕਦੀ ਸੀ, ਰੀਤੂ ਸੁਖਪਾਲ ਨਾਲੋਂ ਅਲੱਗ ਵੀ ਰਹਿ ਸਕਦੀ ਸੀ, ਪਰ ਇਹਨਾਂ ਨੇ ਰਸਤਾ ਅਪਣਾਇਆ ਕ੍ਰਾਈਮ ਦਾ ਤੇ ਸੁਖਪਾਲ ਦਾ ਕਤਲ ਕਰ ਦਿੱਤਾ, ਜਿਸ ਦੇ ਕਾਰਨ ਸੁਖਪਾਲ ਦੀ ਤਾਂ ਮੌਤ ਹੋ ਹੀ ਗਈ, ਪਰ ਇਹਨਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।